ਹਾਂਜੀ ਦੋਸਤੋ, ਚਹਿਲ ਟੀਵੀ 31 ਤੇ ਸਵਾਗਤ ਆ ਸਾਰਿਆਂ ਦਾ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਆ ਜੀ 14 ਮਾਡਲ ਟਰੈਕਟਰ ਸੁਪਰ ਜੀ। 14 ਮਾਡਲ ਟਰੈਕਟਰ ਹੈ ਜੀ, ਸੁਪਰ ਨਿਊ ਹਾਲੈਂਡ। ਬਾਕੀ ਸਿਰੇ ਕੰਡੀਸ਼ਨ ਦੇਖ ਸਕਦੇ ਹੋ, ਪੂਰੀ ਚੰਗੀ ਕੰਡੀਸ਼ਨ ਹੈ ਜੀ। ਓਰੀਜਨਲ ਟਰੈਕਟਰ ਹੈਗਾ, ਪਹਿਲੇ ਨਾਮ ਹੈ ਬਾਈ ਦੇ। ਬਾਈ ਨੇ ਪਰ ਆਪ 15 ਦੇ ਟਾਇਰ ਪਵਾਏ ਹੋਏ ਆ ਜੀ। ਦੇਖ ਸਕਦੇ ਹੋਗੇ, MRF ਦੇ ਨਵੇਂ ਟਾਇਰ ਹੈ ਜੀ। ਇਹ ਬਾਈ ਨੇ ਆਪ 15 ਦੇ ਪਵਾਏ ਹੋਏ ਹੈਗੇ, 14 ਦੇ ਉਹ ਕਰਾ ਕੇ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ਼ ਹੈ ਜੀ। ਮੂਹਰਲੇ ਟਾਇਰ ਵੀ ਦੇਖ ਲਓ, ਬਿਲਕੁਲ ਨਵੇਂ ਪਏ ਹੈਗੇ। ਬਾਕੀ ਸਿਰੇ ਤੁਹਾਡੀ ਬਾਈ ਨਾਲ ਗੱਲਬਾਤ ਕਰਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਕੋਟ ਧੰਨਾ ਜੀ।
ਕੋਟ ਧੰਨਾ।
ਹਾਂਜੀ।
ਟਰੈਕਟਰ ਆਪਣੇ ਪਹਿਲੇ ਨਾਮ ਹੈ ਜੀ?
ਹਾਂ, ਪਹਿਲੇ ਨਾਮ ਜੀ।
ਠੀਕ ਹੈ ਜੀ, PB 19 ਬਰਨਾਲੇ ਦਾ।
PB 19 ਬਰਨਾਲੇ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਆ ਬਾਈ ਟਰੈਕਟਰ?
ਓਕੇ ਆ ਬਾਈ।
ਇੰਜਨ ਗੇਅਰ ਦਾ ਓਕੇ ਆ ਜਮਾ?
ਹਾਂਜੀ, ਹਾਂ।
ਹਾਂ ਬਾਈ, ਡਿਮਾਂਡ ਕਰਦੇ ਆ ਆਪਾਂ ਲਾ ਲਾ 14 ਮਾਡਲ ਦੀ 4.5 ਲੱਖ ਰੁਪਈਆ। ਬਾਕੀ ਸਿਰੇ ਜੇ ਕੋਈ ਵੀਰ ਚੈਨਲ ਦੇਖ ਕੇ ਆਉਂਦਾ, ਆਪਾਂ ਕਿੰਨੇ ਰੁਪਈਆਂ ਦਾ ਦੇਵਾਂਗੇ ਬਾਈ ਇਹ?
ਫਿਰ 10,000 ਡਿਸਕਾਊਂਟ ਕਰ ਦਾਂਗੇ।
ਬਾਈ ਕਹਿੰਦਾ 10,000 ਰੁਪਈਆ ਡਿਸਕਾਊਂਟ ਕਰ ਦਿਆਂਗੇ। ਬਾਕੀ ਸਿਰੇ ਤੁਹਾਨੂੰ ਬਾਈ ਦਾ ਮੋਬਾਈਲ ਨੰਬਰ ਦਿੰਨੇ ਆ ਜੀ। ਹਾਂਜੀ ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
94658 ਜੀ।
94658 ਜੀ।
30597।
30597। ਬਾਈ ਨੂੰ ਫੋਨ ਕਰਕੇ ਆ ਸਕਦੇ ਹੋ ਜੀ ਤੁਸੀਂ। ਟਰੈਕਟਰ ਦੇਖ ਸਕਦੇ ਹੋ, ਬਹੁਤ ਓਰੀਜਨਲ ਟਰੈਕਟਰ ਹੈ, ਇੰਜਨ ਗੇਅਰ ਦਾ ਓਕੇ ਆ ਬਾਈ ਕਹਿੰਦਾ। ਬਾਕੀ ਸਿਰੇ ਵਾਹ ਕੇ ਲਿਜਾ ਸਕਦੇ ਹੋ ਜੀ। ਧੰਨਵਾਦ ਜੀ।